ਮੈਂ ASA Paramjit Singh, ਥਾਣਾ ਸਿਟੀ ਫਗਵਾੜਾ। ਹਾਂਜੀ। ਅਫਸਰ। ਮੈਨੂੰ MHC ਦੇ ਕੋਲੋਂ ਫੋਨ ਮੌਸੂਲ ਹੋਇਆ ਵੀ ਇੱਕ ਐਕਸੀਡੈਂਟ ਹੋਇਆ। ਮੈਂ ਐਕਸੀਡੈਂਟ ਮੌਕੇ ਤੇ ਪਹੁੰਚਾ। ਜਦ ਤੱਕ ਇੱਕ ਬੰਦਾ ਜਿਹੜਾ ਜ਼ਿਆਦਾ ਘਾਇਲ ਸੀਗਾ, ਉਹਨੂੰ ਹਸਪੀਟਲ ਲੈ ਗਏ ਸੀਗੇ। ਮੇਰੇ ਹੁੰਦੇ ਦੇਖਦੇ ਦੇਖਦੇ ਮਾਤਾ ਨੂੰ ਲੈ ਗਏ। ਇੱਕ ਬੰਦਾ ਡੈੱਡ ਪਿਆ ਸੀ ਇੱਥੇ। ਇਹ ਦੱਸਿਆ ਵੀ ਇੱਥੋਂ ਫਗਵਾੜੇ ਤੋਂ ਇੱਕ ਆਇਆ ਸਿਮਰਨਜੀਤ, ਉਹ ਕਹਿੰਦਾ ਵੀ ਮੇਰੇ ਜੀਜੇ ਦਾ ਭਰਾ ਆ ਇਹ, ਇਹ ਲੁਧਿਆਣੇ ਤੋਂ ਆ, ਦੁੱਗਰੀ ਲੁਧਿਆਣੇ ਤੋਂ, ਤੇ ਇਹਨਾਂ ਦਾ ਬੁਟੀਕ ਵੀ ਆ ਲੁਧਿਆਣੇ ਦੇ ਵਿੱਚ, ਬੰਬੇ ਬੁਟੀਕ। ਉਹ ਐਕਸਪਾਇਰ ਹੋ ਗਿਆ। ਔਰਤ ਸੀ, ਦੋ ਮਰਦ ਸੀਗੇ। ਇੱਕ ਡਰਾਈਵਰ ਜਿਹੜਾ ਹਸਪੀਟਲ ਵਿੱਚ ਗਿਆ, ਪਤਾ ਲੱਗਾ ਵੀ ਉਹ ਵੀ ਐਕਸਪਾਇਰ ਹੋ ਗਿਆ। ਇੱਕ ਇੱਥੇ ਜਿਹੜਾ ਬਾਹਰੋਂ ਆਇਆ ਸੀਗਾ ਬੰਦਾ ਕਿਤੇ, ਉਹ ਵੀ ਐਕਸਪਾਇਰ ਹੋ ਗਿਆ।
ਅਸਟ੍ਰੇਲੀਆ ਤੋਂ ਆਇਆ ਸੀ।
ਤੇਜ਼ ਰਫ਼ਤਾਰ ਨਾਲ, ਦੱਸਣ ਵਾਲੇ ਨੇ ਦੱਸਿਆ ਵੀ ਗੱਡੀ ਤੇਜ਼ ਰਫ਼ਤਾਰ ਨਾਲ ਸੀ, ਟਰਾਲੀ ਨੂੰ ਓਵਰਟੇਕ ਕਰਦੇ ਦੇ ਵਿੱਚ ਟਰਾਲੀ ਦੇ ਮਾਰੀ, ਪਿੱਛੋਂ ਕੋਈ ਟਰੱਕ ਆਉਂਦਾ ਸੀ, ਜਿੱਦਾਂ ਗੱਡੀ ਘੁੰਮੀ, ਟਰੱਕ ਦੇ ਵਿੱਚ ਵੱਜ ਕੇ ਐਕਸੀਡੈਂਟ ਹੋ ਗਿਆ। ਅਜੇ ਤੱਕ ਬੋਡੀਆਂ ਨੂੰ ਅਸੀਂ ਸਿਵਲ ਹਸਪਤਾਲ ਰਖਾਇਆ। ਤਾਂ ਜਿਹੜੇ ਠੀਕ ਘਾਇਲ ਆ, ਮਾਤਾ ਘਾਇਲ ਸੀਗੀ, ਉਹ ਠੀਕ ਆ, ਉਹਨਾਂ ਨੂੰ ਦੇਖਦੇ ਆ ਜਾ ਕੇ ਕੀ ਟ੍ਰੀਟਮੈਂਟ ਕਰਕੇ ਹਸਪੀਟਲ ਭੇਜਦੇ ਆ ਜਾਂ ਉਹਨਾਂ ਨੂੰ ਇੱਥੇ ਹਸਪਤਾਲ। ਡਰਾਈਵਰ ਜਦੋਂ ਤੱਕ ਮੈਂ ਆ ਕੇ ਦੇਖਿਆ, ਡਰਾਈਵਰ ਨਹੀਂ ਮੈਨੂੰ ਮਿਲਿਆ।